ਪਿਛਲੇ ਦੋ ਸਾਲਾਂ, ਤਿੰਨ ਸਾਲਾਂ ਦਾ ਜੇ ਲੇਖਾ ਜੋਖਾ ਕੀਤਾ ਹੈ ਜਾਂ ਕਹਿ ਲਓ ਪੜਤਾਲ ਕੀਤੀ ਜਾਵੇ ਤੇ ਜਿਹੋ ਜਿਹਾ ਬਿਹੇਵੀਅਰ ਪੰਜਾਬ ਸਰਕਾਰ ਦਾ ਰਿਹਾ ਤੇ ਜੋ ਉਹਨਾਂ ਨੇ ਅੱਜ ਤੱਕ ਜਿਹੋ ਜਿਹੇ ਕਾਰਜ ਕੀਤੇ ਨੇ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਜੇ ਦੇਖਿਆ ਜਾਵੇ ਤਾਂ ਮੈਨੂੰ ਨਹੀਂ ਲੱਗਦਾ ਕਿ ਵਿਧਾਨ ਸਭਾ ਦੇ ਵਿੱਚ ਮੁਲਾਜ਼ਮਾਂ ਨੂੰ ਕੁਝ ਮਿਲਣ ਵਾਲਾ, ਕਿਉਂਕਿ ਬਹੁਤ ਜ਼ਿਆਦਾ ਰੋਣਾ ਧੋਣੇ ਤੋਂ ਬਾਅਦ, ਬਹੁਤ ਵੱਡੇ ਐਜੀਟੇਸ਼ਨਾਂ ਤੋਂ ਬਾਅਦ ਜਿਹੜਾ ਡੀਏ ਉਹਦਾ ਦਸ ਪਰਸੈਂਟ ਵੀ ਨਹੀਂ ਸਾਡੇ ਕੋਲ ਨਿਕਲ ਪਾ ਰਿਹਾ। ਕਹਿਣ ਤੋਂ ਮਤਲਬ ਕਿ ਚਾਰ ਪਰਸੈਂਟ ਡੀਏ ਏਡੇ ਵੱਡੇ ਐਜੀਟੇਸ਼ਨ ਤੋਂ ਬਾਅਦ ਪਿਛਲੇ ਦਿਨੀਂ ਦਿੱਤਾ ਸੀ, ਹੋਰ ਤੇ ਇਹਨਾਂ ਨੇ ਕੀ ਦੇਣਾ? ਪੁਰਾਣੀ ਪੈਨਸ਼ਨ ਬਾਰੇ ਸਰਕਾਰ ਚੁੱਪ ਆ। ਕੱਚੇ ਮੁਲਾਜ਼ਮਾਂ ਨੇ ਕੱਲ੍ਹ ਦੇਖੋ ਬਹੁਤ ਵੱਡਾ ਐਕਸ਼ਨ ਕੀਤਾ, ਅਜੇ ਤੱਕ ਸਰਕਾਰ ਨੇ ਕੋਈ ਵੀ ਉਹਦੇ ਉੱਤੇ ਕੋਈ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਹੈਗੀ ਵੀ ਇਹਨਾਂ ਨੂੰ ਕੁਝ ਪੱਕੇ ਕਰਨਾ ਕਿ ਨਹੀਂ ਕਰਨਾ। ਸੋ ਇਸੇ ਤਰ੍ਹਾਂ ਤਮਾਮ ਹੋਰ ਬਹੁਤ ਸਾਰੀਆਂ ਮੰਗਾਂ, ਜਿਹੜੇ ਨਵੇਂ ਬੱਚੇ ਵਿਚਾਰੇ ਸੈਂਟਰ ਦੇ ਪੇ ਕਮਿਸ਼ਨ ਦੇ ਉੱਤੇ ਭਰਤੀ ਕੀਤੇ ਆ, ਉਹਨਾਂ ਨੂੰ ਵੀ ਆਸ ਸੀਗੀ ਵੀ ਸਾਨੂੰ ਕੁਝ ਦੇਣਗੇ, ਪਰ ਉੱਥੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਗਤੀਵਿਧੀ ਦੇਖਣ ਨੂੰ ਨਹੀਂ। ਕਿਉਂਕਿ ਜਿਵੇਂ ਤੁਸੀਂ ਕਿਹਾ ਵੀ ਆਸ ਆਸ ਕਿਵੇਂ ਕੀਤੀ ਜਾਂਦੀ ਹੈ? ਜੇਕਰ ਸੈਕਟਰੀਏਟ ਦੇ ਵਿੱਚੋਂ ਕੋਈ ਫਾਈਲ ਮੂਵ ਹੋਵੇ, ਕਿਸੇ ਨਾ ਕਿਸੇ ਤਰ੍ਹਾਂ ਦਾ ਏਜੰਡਾ ਮੂਵ ਹੋਵੇ, ਜੋ ਕੁਝ ਡਿਸਕਸ ਕਰਨਾ ਹੋਵੇ ਜਾਂ ਬਿੱਲ ਜਿਹੜਾ ਪਾਸ ਹੋਣਾ ਵਿਧਾਨ ਸਭਾ 'ਚ ਉਹਦਾ ਕੋਈ ਖਰੜਾ ਜਾਵੇ। ਉਹ ਤੇ ਗਿਆ ਹੀ ਕੋਈ ਨਹੀਂ, ਤੇ ਜਦੋਂ ਉੱਥੇ ਗਿਆ ਹੀ ਕੋਈ ਨਹੀਂ ਤਾਂ ਫਿਰ ਉੱਥੇ ਪਾਸ ਕੀ ਹੋਣਾ ਤੇ ਸਾਨੂੰ ਆਸ ਕੀ ਹੋਣੀ ਹੈ? ਸੋ ਮੈਨੂੰ ਨਹੀਂ ਲੱਗਦਾ ਕਿ ਵਿਧਾਨ ਸਭਾ ਦੇ ਵਿੱਚ ਮੁਲਾਜ਼ਮ ਪੱਖੀ ਕੋਈ ਜਿਹੜਾ ਫੈਸਲਾ ਹੋਣ ਵਾਲਾ।
ਕਿਉਂਕਿ ਮੁਲਾਜ਼ਮਾਂ ਨੇ ਸਰਕਾਰ ਬਣਾਈ, ਤੁਹਾਨੂੰ ਪਤਾ ਹੀ ਕਿ ਮੁਲਾਜ਼ਮ ਜਿਹੜੇ ਪਿਛਲੀ ਸਰਕਾਰ ਤੋਂ ਬੜੇ ਦੁਖੀ ਸੀ, ਕਿਉਂਕਿ ਪਿਛਲੀ ਕਾਂਗਰਸ ਸਰਕਾਰ ਵਾਲੇ ਪੰਜ ਸਾਲ ਜਿਵੇਂ ਸੜਕਾਂ ਤੇ ਰੁਲੇ, ਤਾਂ ਸੋਚਿਆ ਕਿ ਨਵੀਂ ਪਾਰਟੀ ਆ, ਨਾਮ ਵੀ ਬੜਾ ਵਧੀਆ ਰੱਖਿਆ ਆਮ ਆਦਮੀ ਪਾਰਟੀ। ਲੋਕਾਂ ਨੇ, ਮੁਲਾਜ਼ਮਾਂ ਨੇ ਖਾਸ ਕਰਕੇ ਇਹ ਸਰਕਾਰ ਜਿਹੜੀ ਆ ਇਹ ਹੋਂਦ ਚ ਲਿਆਂਦੀ। ਜਿਵੇਂ ਖਹਿਰਾ ਜੀ ਉਹਨਾਂ ਨੇ ਗੱਲ ਕੀਤੀ ਆ, ਤਿੰਨ ਸਾਲ ਹੋ ਗਏ, ਤਿੰਨ ਸਾਲ ਹੋ ਗਏ ਆਪਾਂ ਨੂੰ ਸੰਘਰਸ਼ ਲੜਦਿਆਂ ਨੂੰ। ਮੁਲਾਜ਼ਮ ਐਂਡ ਪੈਨਸ਼ਨਰ ਸਾਂਝਾ ਫਰੰਟ ਜਿਹੜਾ ਤਿੰਨ ਸਾਲ ਤੋਂ ਜਿਮਨੀ ਚੋਣਾਂ ਦੇ ਵਿੱਚ ਵੀ ਅਸੀਂ ਲੜਦੇ ਆ, ਬਾਕੀ ਇੱਥੇ ਚੰਡੀਗੜ੍ਹ ਵੀ ਅਸੀਂ ਰੈਲੀਆਂ ਕੀਤੀਆਂ, ਪਰ ਤਿੰਨਾਂ ਸਾਲਾਂ ਦੇ ਵਿੱਚ ਜੋ ਸਰਕਾਰ ਦਾ ਵਿਹਾਰ ਆ, ਮਾਨਯੋਗ ਮੁੱਖ ਮੰਤਰੀ ਜੀ ਜਿਹੜੇ ਸਾਡੇ 'ਚ ਬੈਠ ਕੇ ਆਪ, ਤੁਹਾਨੂੰ ਯਾਦ ਹੋਊਗਾ ਕਿ ਸਾਨੂੰ ਆਪ ਉਹਨਾਂ ਨੇ ਕਿਹਾ ਕਿ ਤੁਹਾਡੇ ਨਾਲ ਮੀਟਿੰਗ ਕਰਕੇ ਤੁਹਾਡੇ ਮਸਲੇ ਹੱਲ ਕਰ ਦਿਆਂਗੇ, ਉਹ ਆਪ ਆਪਣੇ ਵਾਅਦਾ ਕਰਨ ਤੋਂ ਬਾਅਦ ਵੀ ਉਹ ਆਪ ਮੁੱਕਰ ਗਏ। ਸੋ ਇਸ ਕਰਕੇ ਬਹੁਤੀ ਆਸ ਨਹੀਂ ਬਜਟ ਦੇ ਵਿੱਚ ਮੁਲਾਜ਼ਮਾਂ ਪ੍ਰਤੀ ਸਰਕਾਰ ਕੋਲੋਂ, ਪਰ ਠੀਕ ਹੈ, ਚਲੋ ਸਰਕਾਰ ਆਪਣਾ ਕੰਮ ਕਰੂਗੀ, ਜਥੇਬੰਦੀਆਂ ਆਪਣਾ ਕੰਮ ਕਰਨਗੀਆਂ। ਅਸੀਂ ਵੀ ਕਿਉਂਕਿ ਜੋ ਸਾਡਾ ਡੈਮੋਕ੍ਰੈਟਿਕ ਅਧਿਕਾਰ ਆ, ਅਸੀਂ ਤਾਂ ਪਹਿਲਾਂ ਅਸੀਂ ਤਿੰਨ ਦਿਨ ਦਾ ਪ੍ਰੋਗਰਾਮ ਰੱਖਿਆ ਸੀਗਾ ਮੋਹਾਲੀ ਦੇ ਵਿੱਚ, ਤੇਈ, ਚੌਵੀ, ਪੱਚੀ ਤੇ ਛੱਬੀ।
ਓਕੇ।
ਛੱਬੀ ਤਰੀਕ ਨੂੰ ਪੈਨਸ਼ਨਰ ਜਿਹੜੇ ਉਹ ਆਪਣੀ ਰੈਲੀ ਕਰਕੇ ਵਿਧਾਨ ਸਭਾ ਵੱਲ ਨੂੰ ਕੂਚ ਕਰਨਗੇ।